ਏ ਬਾਦ ਦੇ ਵਿੱਚ ਮਦਦੀ ਸਾਨੂੰ ਇਹ ਫੋਨ ਗਿਆ ਤੁਹਾਡੀ ਝੂਗੀ ਨੂੰ ਅੱਗ ਲੱਗੀ ਆ ਤਾਂ ਨਹੀਂ ਪਤਾ ਮਦਦੀ ਮਾਪਲੀ ਕੇ ਨਾ ਤਾੜੇ ਇਹ ਵੀ ਇਸੇ ਗਾ ਟਿਕਟ ਨਹੀਂ ਤੁਹਾਡੇ ਦੇ ਵੇਖੋ ਜੀ ਇਹੀ ਰੋਟੀ ਖਾਣ ਗਏ ਹੀ ਤੇ ਨੌ ਧੋਣ ਤੇ ਬਾਅਦ ਦੇ ਵਿੱਚ ਮਾਦਾ ਪੀ ਸਾਨੂੰ ਵਈ ਫੋਨ ਗਿਆ ਤੁਹਾਡੀ ਤੂਬੀ ਨੂੰ ਅੱਗ ਲੱਗੀ ਆ ਤਾਂ ਨਹੀਂ ਪਤਾ ਮਾਦਾ ਪੀ ਇਹ ਤਾਂ ਹਮ ਕੀ ਸਿੱਥੇ ਕਰ ਇੱਥੇ ਗੋੜ ਦਾ ਕੰਮ ਹੀ ਮੇਰਾ ਗੋੜਾ ਆ ਵੀਲਣਾ ਹੀ ਵੱਡਾ ਹਾਂਜੀ ਹਿੰਨੇ 10-12 ਸਾਲ ਹੋ ਗਏ ਇਹ ਰੋਟੀ ਖਾਣ ਗਏ ਆ ਤੇ ਰੋਟੀ ਖਾਣ ਕੇ ਆ ਗਏ ਆ ਸਾਨੂੰ ਉਹ ਫੋਨ ਕੀਤਾ ਹਾਂ ਨੁਕਸਾਨ ਕਿੰਨਾ ਹੋਇਆ ਤਾਂ ਨੁਕਸਾਨ ਸਾਡਾ 2 ਲੱਖ ਦਾ तकरीबन ਹੋ ਗਿਆ ਲੈ ਕੇ ਆਪ ਕੋ ਸਮਾਨ ਤੇ ਕੋਈ ਇਥੇ ਮਤਲਬ ਉੱਠ ਗਿਆ ਠੀਕ ਹੈ ਸਰ ਇਹ ਖੜ ਖੜਿਆ ਕਿੰਨਾ ਵੀ ਦੇਰ ਹੋ ਗਿਆ ਤਾਂ ਸਾਨੂੰ ਕੰਮ ਕਰਦਿਆਂ ਨੂੰ ਇਥੇ ਹੋ ਗਿਆ 12 ਸਾਲ ਹੋ ਗਏ ਆ ਤੇ ਆ ਲੱਗੇ ਗਵੰਡੀ ਆ ਇਹਨਾਂ ਕੋਲ ਸਰਜੀਤ ਕੋਲ ਦਾ ਕੀ ਆਕੇ ਲੱਗੀ ਕਿਸ ਤਰ੍ਹਾਂ ਪਤਾ ਲੱਗਾ ਪਤਾ ਨਹੀਂ ਭਾਜੀ ਇੱਥੇ ਫੋਨ ਗਿਆ ਵਹਾਨੂੰ ਤੇ ਫਿਰ ਪਤਾ ਲੱਗਾ ਵੀ ਅੱਗ ਲੱਗਦੀ ਹੈ ਅਸੀਂ ਰੋਟੀ ਖਾਣ ਗਏ ਬਾਅਦ ਚ ਪਤਾ ਲੱਗ ਕਹਿੰਦੇ ਸੌਂਦੇ ਵੀ ਤੁਸੀਂ ਇੱਥੇ ਹਾਂਜੀ ਸੌਂਦਾ ਵੀ ਇੱਥੇ ਹੀ ਰਹਿਦਾ ਵੀ ਸਾਰਾ ਦਿਨ ਇੱਥੇ ਆ ਗੁੜ ਵੇਚੀਦਾ ਵਾ ਕੋਈ ਗੱਲ ਹੀ ਨਹੀਂ ਇਹੋ ਜੀ ਅਸੀਂ ਤਾਂ ਆਪਣੀ ਰੋਟੀ ਕਮਾਉਣੇ ਆ ਤੇ ਖਾਂਦੇ ਹੀ ਕੋਈ ਪਤਾ ਨਹੀਂ ਲੱਗਦਾ ਨਹੀਂ ਹਾਂਜੀ ਅੱਗੇ ਵੀ ਇੱਕ ਵਾਰ ਬਾਤਾਂ ਤਾਂ ਹੋਈ ਇਹਨਾਂ ਤੇ ਉਹਦੇ ਅੰਦਰ ਛਿਰ ਪਾੜ ਦਿੱਤਾ ਬਹੁਤ ਛੱਤਾਂ ਲਾਈਆਂ ਹਨ ਪਤਾ ਨਹੀਂ ਲੱਗਦਾ ਕੌਣ ਹੈ ਹਾਂਜੀ ਉਹਦਾ ਵੀ ਸੁਣਾਈ ਨਹੀਂ ਕਿ ਕੀ ਹੈ ਨਾ ਕੋਈ ਕੋਈ ਪਤਾ ਨਹੀਂ ਕੌਣ ਕਰਦਾ ਨਾ ਪਤਾ ਨਹੀਂ ਲੱਗਦਾ ਨਿਸ਼ਾਨ ਨਿਸ਼ਾਨ ਬਹੁਤ ਜ਼ਿਆਦਾ ਹੋਇਆ ਵਾ ਬਹੁਤ ਚੀਜ਼ਾਂ ਹੀ ਗੋੜ ਹੀ ਤੇ ਆਪਣੇ ਬਿਹਤਰ ਜੋ ਵੀ ਹਾਂਜੀ ਦੋਨੋਂ ਇੱਥੇ ਹੋਈ ਦਾ ਹੈ ਤੋਂ ਇੱਥੇ ਪੜਾਈ ਤੇ ਆ ਕੋ ਹੁਣ ਦਾਵਤਾਂ ਇੱਥੇ ਰੱਖੇ ਕਰਦਾ ਤੇ ਆਪਣੀ ਰਾਖੀ ਕਰਨ ਤੋਂ ਬਿਨੁਦ ਵੀ ਤੁਸੀਂ ਰੋਟੀ ਖਾਣਗੇ ਤੇ ਹਾਂਜੀ ਠੀਕ ਭਾਜੀ ਮੈਨੂੰ ਆਉਂਦਾ ਜੀ ਕੁਲਦੀਪ ਸਿੰਘ ਜੀ ਸਰ ਕੀ ਘਟਨਾ ਜੀ ਸਾਡਾ ਇਦਾਂ ਹੋਇਆ ਵੀ ਇਹ ਰੋਟੀ ਖਾਣ ਚੱਲ ਗਏ ਤੁਹਾਨੂੰ ਤੁਹਾਡੇ ਕਿ ਲੱਗਦੇ ਹਾਂਜੀ ਸਾਡੇ ਗਵਾਂਢੀ ਸਾਡਾ ਘਰਾਂ ਲੱਗ ਗਿਆ ਬਿਲਕੁਲ ਨੇੜੇ ਹੀ ਆ ਤੇ ਫਿਰ ਇਹ ਆ ਪੱਠੇ ਦੇ ਜਿਹੜੇ ਨੇ ਬੰਦੇ ਇੱਥੇ ਈ ਟੋਟਾ ਪਾਉਂਦੇ ਫਿਰ ਇਹਨਾਂ ਨੇ ਫੋਨ ਕੀਤਾ ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਅੱਗ ਲੱਗ ਗਈ ਤੇ ਦੋ ਤਿੰਨ ਜਣੇ ਇਹ ਮੋਟਰਸਾਈਕਲ ਤੇ ਆਏ ਉਹ ਬਈਆਂ ਨੂੰ ਇੱਥੇ ਡਾਟਾ ਦੋਤਰ ਲੈ ਕੇ ਆਏ ਸਿਰਫ ਇਹਨੇ ਝੁੱਗੀਆਂ ਆ ਕੇ ਲਾ ਕੇ ਚੱਲ ਗਏ ਅਣਪਛਾਤੇ ਬੰਦੇ ਸਾਨੂੰ ਪਛਾਣਿਆ ਨਹੀਂ ਕਰੇ ਕਰੇ ਨਹੀਂ ਪਛਾਣ ਨਹੀਂ ਉਹਨਾਂ ਦੇ ਬੰਦੇ ਨਹੀਂ ਕਰੇ ਤੇ ਇਹਨੇ ਤੇ ਰੋਜ਼ਗਾਰ ਵੀ ਝੁੱਗੀ ਦਾ ਇੱਥੇ ਇਤੋਂ ਹੀ ਕੰਮ ਚੱਲਦਾ ਘਰ ਦਾ ਦਾ ਨਰਕ ਜਾਦਾ ਕੀ ਕੰਮ ਕੀ ਹੈ ਕੰਮ ਇਹਨਾਂ ਦਾ ਵੇੜਨੇ ਦਾ ਜਾਂ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ ਹੁਣ ਗਰਮੀ ਗਰਮੀ ਬੰਦ ਰਹਿਣਾ ਸਿਆਲ ਚ ਕੰਮ ਚੱਲਦਾ ਗੋੜ ਦਾ ਕੰਮ ਇਹਨੇ ਤੇ ਇਤੋਂ ਹੀ ਕੰਮ ਨੂੰ ਅੱਗੇ ਲੱਗੇ ਹਾਂਜੀ ਮੰਗ ਕੀ ਕਰਦੇ ਮੰਗ ਕੀ ਕਰਦੇ ਮੰਗ ਕਰਦੇ ਮੰਗੇ ਹੀ ਉਹ ਵੀ ਅਜਿਨਾਂ ਨੇ ਲਾਈ ਆਗੇ ਨਾਲ ਫੜੇ ਜਾਣਾ ਮੈਂ ਸਭ ਕੰਮ ਪੂਰੇ ਕੀਤੇ ਕੰਪਲੀਟ ਕੀਤੇ ਪਾਜੀ ਕਿਹਨਾ ਹੁੰਦਾ ਦਾ ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਸਮਾਜ ਸੇਵਾ ਪਾਰਟੀ ਇੰਚਾਰਜ ਐਸਐਸਟੀ ਸੈੱਲ ਪੰਜਾਬ ਇਹ ਸਾਡੇ ਜਿਹੜਾ ਵਾ ਪੀਐਸ ਥਾਣਾ ਸ੍ਰੀ ਹਰਮੰਦਰਪੁਰ ਪੈਂਦਾ ਵਾ ਪੁਲਚੌਂਕੀ ਹਰਚਵਾਲ ਤੇ ਇਹ ਹਰਚਵਾਲ ਪੁਲਚੌਂਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ ਇਹ ਪਾਰਾ ਸਾਡੇ 10 12 ਸਾਲ ਤੋਂ ਜਿਹੜਾ ਵਾ ਇਥੇ ਵੇਲਣਾ ਲਾਇਆ ਹੋਇਆ ਹੈ ਝੁੱਗੀ ਬਣਾਈ ਹੋਈ ਸੀ ਤੇ ਗੋੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇਥੇ ਤੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ ਤੇ ਕੱਲ ਜਿਹੜਾ ਕਰੀਬ ਪੌਣੇ 10 ਵਜੇ ਜਿਹੜਾ ਇਹ ਉਹ ਇਥੋਂ ਗਏ ਆ ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ 1 ਕਿਲੋਮੀਟਰ ਤੇ ਰੋਟੀ ਖਾਣ ਵਾਸਤੇ ਗਏ ਮਾਤਾ ਨੂੰ ਹੁੰਡਾ ਪੀ ਆ ਤੇ ਇਧਰੋਂ ਫਿਰ ਗਵੰਡੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸਨ ਦੇ ਵਿੱਚੋਂ ਜਿਹੜਾ ਵਾ ਉਹ ਅੱਗ ਉਹ ਸਮਾਨ ਵੀ ਲੈ ਗਿਆ ਜ ਆਪ ਦਾ ਤੇ ਸਾਨੂੰ ਅੱਗ ਲੱਗ ਗਈ ਆ ਬਹੁਤ ਜਿਆਦਾ ਮਤਲਬ ਅੱਗ ਬਣ ਗਈ ਆ ਤੇ ਇਹ ਫੇਰ ਫੋਨ ਉਹਨਾਂ ਦਾ ਅਟੈਂਡ ਕਰਕੇ ਤੇ ਉਸੇ ਵੇਲੇ ਜਲਦੀ ਜਲਦੀ ਮੇਰਾ ਬ੍ਰਦਰ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗਵੰਡੀ ਵੀ ਇੱਥੇ ਆਈ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਦੇ ਆ ਇਹ ਜਿਹੜੀ ਪਠਾਵਾ ਤੇ ਪੱਠੇ ਦੀ ਲੇਬਰ ਜਿਹੜੀ ਆ ਇਹ ਸਤੀਸਗੜ ਤੋਂ ਆਏ ਆ ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਦੇ ਆ ਇਟਾਂ ਦਾ ਕੰਮ ਕਰਦੇ ਆ ਜੀ ਇਹ ਪਿੱਛੇ ਝੁਗੀਆਂ ਵਾਂ ਇਸ ਮਹੀਨੇ ਦੇ ਵਿੱਚ ਹੀ ਜੜੀਆਂ ਵਨਾਂ ਇਹ ਆ ਸੇਮੀ ਵਾਰ ਦਾਤ ਵਾ ਇਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਆ ਮੋਬਾਈਲ ਲੈ ਜਾਂਦੇ ਆ ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ ਸਾਰੇ ਆਮ ਇਥੇ ਆਉਂਦੇ ਆ ਵਾਰ ਦਾਤਾ ਹੁੰਦੀਆਂ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ ਅਚਾਨਕ ਅੱਗ ਨਹੀਂ ਲੱਗੀ ਹਾਂ ਕੰਪਲੀਟ ਦਿੱਤੀ ਆ ਜੀ ਕਿੰਨਾ ਕਿ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਵਾ 2 ਲੱਖ ਦੇ ਕਰੀਬ ਹੋ ਗਿਆ ਵਾ ਜੀ ਕੰਮ ਦਾ ਕੰਮ ਇਹ ਜਿਹੜਾ ਸੀ ਗੋੜੇ ਸੀ ਨਾ ਇਥੇ ਹੁਣ ਜਿਹੜਾ ਇਹ ਗੋੜ ਬਣਾ ਕੇ ਮਤਲਬ ਰੱਖਿਆ ਸੀ ਇਹਨਾਂ ਨੇ 2 ਕਮੰਟਲ ਗੋੜੇ ਸੀ ਕੁਝ ਬਿਸਤਰੇ ਸੀ ਕੁਝ ਹੋਰ ਸਮਾਨ ਵੀ ਹੈਗਾ ਜੀ